ਅੱਜ ਦੀ ਲਾਈਵ ਵੀਡੀਓ 'ਚ ਤੁਹਾਡਾ ਸਵਾਗਤ ਹੈ ਜੀ। ਜੀਤਾ ਬਾਈ ਜੀ ਖੜੇ ਨੇ ਇੱਧਰ, ਹੋਣਹਾਰ ਪਲੇਅਰ ਸਾਡੇ। ਉਹ ਤੂੰ ਇੱਧਰ ਲੱਗ ਗਿਆ।
ਹੋਰ ਕਿਆ ਜੀ।
ਹਾਂ,
ਕਰਾ ਦੀ ਕੰਮ।
ਕਿਆ ਕੈਂਚੀ ਆ ਤੇਰੇ ਪੈਰਾਂ 'ਚ ਪਈ ਆ, ਇੱਕ ਪਾ ਲਾ ਕੈਂਚੀ ਇੱਥੇ। ਹਾਂ, ਪਾ ਲਾ।
ਉਹ ਤੇਰੇ ਪਰ ਭਾਈ ਕਮੈਂਟ ਕਰਿਆ ਤਾ ਕਿਸੇ ਨੇ, ਕਹਿੰਦੇ ਧੰਮਾ ਮਿਸਤਰੀ ਆਲਰਾਊਂਡਰ ਸਪਾਈਡਰਮੈਨ
ਚਾਹ ਪੀ ਹੋ ਗਏ ਸਾਰਿਆਂ ਦੇ।
ਹੈ।
ਕਾਕੇ ਵੀ ਨਹੀਂ ਰਹਿ ਗਏ ਜੀ ਦੋ ਜਣੇ ਬਸ।
ਕਾਕੇ ਨੇ ਕਿੱਥੇ ਆ?
ਭਈਆ ਰਾਣੀਆਂ ਲੈ ਜਾਓ।
ਉਹ ਹੋਊਗੇ ਫੱਟੇ ਲਾ ਲਓਗੇ।
ਦੋ ਗਲਾਸ ਦੇ ਦੇ, ਪਾ ਪਾ ਦੇ ਬਸ, ਦੋ ਕੱਪਾਂ 'ਚ ਪਾ ਦੋ। ਠੀਕ ਹੈ।
ਆ ਥੱਲੇ ਤੌਲੀਆ ਜਾਈ ਜਾਂਦਾ ਏ।
ਇਹ ਲੱਗ ਹੁੰਦੀ ਕੱਟਣ ਵਾਲੀ ਇਹਦੀ।
ਆਹ ਹੁਣ ਦੋ ਫੇਰ ਚੱਕ
ਅਲੱਗ ਹੁੰਦੀ ਹੈ ਤਾਂ।
ਅੱਛਾ,
ਲਈ ਅੱਜ।
ਤਾਂ ਹੀ ਤੇ ਦੰਦੇ ਜਿਹੇ ਹੋਰ ਤਰ੍ਹਾਂ ਦੇ ਆ।
ਉਹ ਟੈਨ ਵਾਸਤੇ ਹੈ।
ਅੱਛਾ,
ਕਿੰਨੀ ਧੁੱਪ ਲੱਗਦੀ ਹੈ ਹੁਣੇ।
ਵਾ ਦੇਖ ਲਾ, ਦੋ ਤਿੰਨ ਦਿਨ ਧੁੱਪਾਂ ਹੀ ਧੁੱਪਾਂ ਹੁਣ।
ਹਾਏ, ਤਾਂ ਮੈਂ ਨਾ ਕਿੱਕਣਾ ਕੰਮ ਕਰੂੰਗੀ
ਇਹਦੀ ਕਰਕੇ ਜ਼ਿਆਦਾ ਲੱਗਣੀ ਆ।
ਆਪਾਂ ਐਨ ਗਰਮੀ ਦੇ ਕੰਮ ਸ਼ੁਰੂ ਕਰੋ, ਫਿਰ ਦੁਬਾਰੇ ਗਰਮੀ ਆ ਗਈ, ਦੇਖ ਲੈ।
ਹੁਣ। ਹਾਂ, ਬਹੁਤ ਗਰਮੀ ਤੀ।
ਨਹੀਂ, ਜ਼ਿਆਦਾ ਗਰਮੀ ਇੰਨੀ ਨਹੀਂ ਦੀ ਹੈਗੀ ਹੈਗੀ ਦੀ।
ਹੈਗੀ ਤੀ ਜੂਨ ਜੁਲਾਈ, ਮੈਂ ਏਸੀ ਲਾ ਕੇ ਨਹੀਂ ਤਾਂ ਪੈਂਦਾ ਤਾਂ।
ਹੈਗੀ ਤੀ। ਉਹਨੇ ਕੂਲਰ ਲਾਏ, ਪੱਖੇ ਲਾਏ।
ਜ਼ਿਆਦਾ ਗਰਮੀ ਆਹ ਨਾ ਆਮਣੇ ਦੀ ਮੋਟ ਕੋ ਲੱਗੀ ਆ, ਸਾਰੇ ਪਾਸੇ ਗੰਨੇ ਗੰਨਾ ਵਾ।
ਨਹੀਂ, ਜਰਾ ਕੋਈ ਪੱਖੇ ਲਾਏ ਕਰ ਲਾਏ ਕਰਦੇ ਚੇਤੇ ਨਹੀਂ ਮੈਂ।
ਦੋ ਦੋ ਪੱਖੇ ਲਾਏ ਆ ਯਾਰ।
ਬੱਲਾ ਫਿਰ ਇੱਕ ਵਾਰ ਤਾਂ ਐਂ ਪੂਰੀ ਤਰਕਾਈ ਹੁੰਦੀ, ਫਿਰ ਮੈਂ ਕਹਿੰਦਾ ਥੋੜਾ ਸਾਜਰੇ ਆ ਜਾਇਆ ਕਰੋ, ਦੁਪਹਿਰ ਨੂੰ ਦੋ ਘੰਟੇ ਛੁੱਟੀ ਕਰ ਲਿਆ ਕਰੋ। ਸਾਰੀਆਂ ਰੁੱਤਾਂ ਦੇਖ ਲਈਆਂ। ਇਹ ਤੇਰਾ ਪਰਿਵਾਰ ਆ ਗਿਆ। ਕਿੰਨੇ ਬੱਚੇ ਤੇਰੇ ਕੋਲ?
ਮੇਰੇ ਪਾਸ ਚਾਰ ਬੇਟੀਆਂ ਜੀ।
ਚਾਰ ਬੇਟੀਆਂ। ਬਹੁਤ ਕਰਮ ਵਾਲਾ ਭਾਈ ਤੂੰ। ਲੱਗਦਾ ਨਿਸ਼ਾਨੀ ਲੱਗਣ ਲੱਗੀ।
ਉਹ ਤਾਂ ਰਹਿਣ ਦਿੰਦਾ ਕਲੋਨੀ ਨੂੰ ਰੰਗ ਤੀ ਛਡਾ ਲੈਂਦਾ
ਕਿਹਨੂੰ ਕਹਤੇ? ਮੂਹਰੇ ਤਾਂ ਨਹੀਂ ਕਰਾਉਣੀ ਹੈਗੀ?
ਹੈ।
ਮੂਹਰੇ ਨਹੀਂ ਹੋਣਾ ਹੈਗਾ, ਸਾਈਡਾਂ ਸਾਈਡਾਂ ਹੀ ਹੋਣੀ ਆ।
ਮੂਹਰੇ ਤਾਂ ਨਹੀਂ ਕਰਾਉਣੀ।
ਲੈਂਟਰ ਦਾ ਪਾਉਣਾ ਵਾ ਆਪਾਂ ਨੇ।
ਨਹੀਂ, ਲੈਂਟਰ ਨਹੀਂ ਪਾਉਣਾ, ਟੀਨਾ ਹੀ ਪਾ ਦੇਣੀ ਆ। ਚਾਹ ਹੈਗੀ ਥੋੜੀ ਜਿਹੀ ਮੈਨੂੰ ਸਰੇ ਸਰ, ਚਾਹ ਦਾ ਪੂਰਾ ਪੂਰੀ ਸਰਿਆ। ਓਹੋ, ਉਹ ਬੱਸ ਕਰ ਹੁਣ।
ਗਲਾਸ ਟੁੱਟ ਗਏ।
ਹੁਣ ਹਟਿਆ, ਕੰਨਾਂ 'ਚ ਵੱਜਦਾ ਆ। ਦੇ ਦੇ ਥੋੜੀ ਦੇਰ ਨੂੰ ਦੋ ਘੁੱਟ ਚਾਹ। ਇਹ ਕਿਹਨੂੰ ਕਿਹਨੂੰ ਦੇਣੀ ਹੈ?
ਉਹ ਮਿਸਤਰੀ ਆਉਂਦੇ ਨਹੀਂ ਹਜੇ।
ਦੇਖ ਲੈ, ਮੈਨੂੰ ਮਿਸਤਰੀ ਜ਼ਿਆਦਾ ਖਿਆਲ, ਮੈਨੂੰ ਨੀ ਚਾਹ ਦਿੰਦੇ ਹੈ।
ਤੁਹਾਨੂੰ ਦਿੰਦੀ ਆ, ਤੁਹਾਨੂੰ ਤਾਂ ਘਰੇ ਜਾ ਕੇ ਵੀ ਪੀ ਲੂੰਗਾ ਤੁਸੀਂ।
ਹਾਂ,
ਮਿਸਤਰੀਆਂ ਨੂੰ ਫਿਰ ਮੈਨੂੰ ਆਉਣਾ ਪੈਣਾ।
ਇਹ ਜਿਹੜੇ ਅੰਦਰ ਲੱਗੇ ਹੋਏ ਆ ਦੋ ਬੰਦੇ, ਇਹਨਾਂ ਨੂੰ ਇੱਕ ਵਾਰ ਚਾਹ ਫੇਰ ਪਿਲਾ ਦੇ।
ਹਾਂਜੀ। ਕਿਹੜੇ ਨੂੰ?
ਇਹ ਜਿਹੜਾ ਕਹਿਣਗੇ,
ਕਾਤੇ?
ਇਹ ਕਹਿੰਦੇ ਤਿੰਨ ਵਾਰ ਚਾਹ ਪੀਂਦੇ ਅਸੀਂ।
ਇਹ ਤਾਂ ਮਿੱਠਾ ਤੇਜ਼ ਆ, ਅਸੀਂ ਤਾਂ ਪਾਗਲ ਬਣਾਤੇ ਇੰਨੇ ਮਿੱਠੇ ਨੇ।
ਨਾ ਠੀਕ ਹੈ।
ਤੁਸੀਂ ਤਾਂ ਨਹੀਂ ਪੀਣੀ ਬਾਈ?
ਨਹੀਂ ਨਹੀਂ ਭਾਈ,
ਦੋ ਵਾਰ ਤੁਸੀਂ, ਤਿੰਨ ਵਾਰ ਹੈਂ?
ਬਹੁਤ ਮਿੱਠਾ ਪੀਂਦੇ ਆ,
ਠੀਕ
ਗਰਮੀ ਵਧਣ ਲੱਗ ਗਈ ਹੁਣ ਭਾਈ।
ਇੰਨਾ ਮਿੱਠਾ ਪੀਂਦੇ ਆ।
ਅੜੇ ਗਰਮੀ ਹੋਵੇ, ਸਰਦੀ ਹੋਵੇ, ਸਰਦੀਆਂ 'ਚ ਚਾਰ ਵਾਰ ਹੋ ਜਾਂਦੀ, ਗਰਮੀ 'ਚ ਦੋ ਵਾਰ।
ਹਾਂ, ਕੋਈ ਗੱਲ ਨਹੀਂ।
ਆੜਾ ਆਇਆ ਨਾ ਬਾਈ, ਕਰਦਾ ਜਾ ਚੜਦਾ ਨਹੀਂ
ਮਿੱਠਾ ਕੱਲ ਮੈਂ ਛੇ ਕਿਲੋ ਲੈ ਕੇ ਆਇਆ, ਦੋ ਕਿਲੋ ਲੈਂਦਾ ਹੁਰ ਹੋ ਗਿਆ।
ਦੋ ਕਿਲੋ ਤਾਂ ਦੋ ਦਿਨ।
ਰਾਜੂ ਚੱਕ ਤੈਨੂੰ ਕਾਕੇ ਚਾਹ ਪੀ ਲੈ।
ਹੋਰ ਕਿਹਨੇ ਲੈਣੀ ਚਾਹ?
ਆਹੀ ਦੋ ਰਹਿ ਗਏ ਬਸ।
ਤੁਸੀਂ ਕਹਿੰਦੇ ਤੇ ਚਾਹ
ਹੁਣ ਮੈਂ ਦੇ ਦੇ ਹੈ ਜੇ ਥੋੜੀ ਜੀ
ਹੈਗੀ ਆ ਚਾਹ ਤਾਂ।
ਕੱਪ।
ਮਿਸਤਰੀ ਉਹ ਰਹਿੰਦਾ, ਮੈਂ ਕਹਿੰਦੀ ਮਿਸਤਰੀ ਤੁਸੀਂ ਰਹਿੰਦੇ
ਧੋਣਾ ਪੈਣਾ ਜੀ।
ਨਹੀਂ, ਉਹ ਤਾਂ ਪੀਂਦਾ ਨਹੀਂ।
ਉਹ ਸੱਚੋ ਪੀਂਦਾ ਹੀ ਨਹੀਂ।
ਪਾਣੀ ਮਾਰ ਦੇ ਮੈਨੂੰ ਖੋਲੇ। ਬਸ ਬਸ ਬਸ, ਬੰਦ ਕਰ ਦੇ, ਬੰਦ ਕਰ।
ਦੇਖੀ ਆ ਹੇਠਾਂ ਗਿੱਲਾ ਏ, ਗਿੱਲਾ ਕਰ ਦੇਣਾ, ਮੈਨੂੰ ਚਾਹੀਦਾ ਕਾਗਜ਼ ਹੇਠਾਂ। ਲੈ ਹੋਰ ਇੱਕ ਬੰਦਾ ਹੋਰ ਦੂਰੀ ਵਾਰ ਪੀਂਦਾ ਦਾ ਆ ਬੈਠਾ ਹੈ।
ਚਲੋ ਜੀ, ਪਾ ਦੇ ਇਹਨੂੰ। ਹਾਂ, ਤੇ ਬੰਦਾ ਨਹੀਂ, ਪੇਂਟਰ ਆ ਇਹ।
ਚੱਲ ਮੈਂ ਲੱਭਦੀ ਸੀ ਕਿੱਥੇ ਕਿੱਥੇ ਹੈ। ਚੱਲ ਪੇਂਟਰ ਟੁੱਟੀਆਂ ਵਾਲਾ ਇਹ ਨਹੀਂ ਹੈ, ਨਹੀਂ ਸਵੇਰ ਨੂੰ ਕਹਿ ਕੇ
ਹੁਣ ਤਾਂ ਲਾਉਂਗੇ ਦਿਹਾੜੀ, ਕੱਲ ਨੂੰ ਛੁੱਟੀ ਕਰਨੀ ਹੈ ਤੁਸੀਂ?
ਕਿਵੇਂ ਕੱਲ ਛੁੱਟੀ ਕਰ ਲੈਣੀ?
ਨਹੀਂ ਯਾਰ, ਮਾੜਾ ਜਿਹੜਾ ਉਹ ਤਾਂ ਕਰ ਦੋ ਹੁਣ।
ਹੁਣ ਕਿਆ ਕਰਾਂਗੇ?
ਇੱਧਰ ਬਾਹਰ ਆ ਸਾਹਮਣੇ ਆ ਸਾਰਾ ਮੂਹਰੇ ਤੇ ਪਿੱਛੇ ਦੇ ਆਹ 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 ਆਹ
ਉਹ ਹੋ ਜਾਣਾ ਜੀ ਅੱਜ।
ਆਹਾ ਸਾਰਾ ਹੋ ਜਾਣਾ ਕਹਿੰਦੀ ਅੱਜ।
ਆਹ ਮੂਹਰੇ ਹੋ ਜਾਣਾ ਅੱਜ।
ਹਾਂਜੀ,
ਬਸ ਠੀਕ ਹੈ। ਇੱਧਰ ਪਿੱਛੇ
ਪਿੱਛੇ ਹੈ, ਆਪਾਂ ਰੋਕ ਲੈਂਦੇ ਜੀ ਜਦੋਂ ਆਹ ਲਪਾਈ ਲਪੂਈ ਹੋ ਜਾਣੀ ਜੀ।
ਇਹ ਵੀ ਗੱਲ ਤੇਰੀ ਸਹੀ ਆ।
ਪਾਈ ਕਰ ਦੂੰਗਾ ਇਹਨਾਂ ਨੂੰ ਫਿਰ।
ਇੱਕ ਉਹ ਬਾਥਰੂਮ ਬੈੱਡ ਕੋਲ
ਪਰਲੀ ਕੰਧ ਉੱਧਰ
ਉਹਨਾਂ ਮਾੜੇ ਸੁੱਕ ਲਾਉਂਦਾ ਜੀ।
ਜੇ ਹੁਣ ਤੁਸੀਂ ਟੂਟੀ ਛੱਡੀ ਉੱਥੇ ਫੇਰ ਪਾਣੀ ਹੇਠਾਂ ਵੀ ਨਹੀਂ ਉਦਾਂ ਦਾ
ਨਹੀਂ ਸੁੱਕੀ ਹੋਈ ਹੋ ਹੈ
ਥੱਲੇ ਥੱਲੇ ਕੇ ਉੱਪਰ ਉੱਪਰ
ਹੀ ਲੋਇਆ।
ਉੱਪਰ। ਹੈਂ
ਉੱਪਰ ਟੈਂਕੀ ਖੋਲੀ ਆਪਾਂ ਨੇ,
ਬਾਹਰ ਥੋੜਾ ਜਿਹਾ ਗਿੱਲਾ ਹੈ।
ਬਾਲ ਬੰਦ ਹੈ ਜੀ।
ਪੈਰ ਸੁੱਕ ਗਏ ਨੇ, ਪੈਰ ਕਰਦੀ ਹੈ।
ਖੋਲੂਗੇ ਤਾਂ ਸਹੀ ਕਦੇ ਫੇਰ ਹੋ ਜਾਣਾ।
ਹਾਂ ਨਾ, ਹੁਣ ਤਾਂ ਕਿੱਲਾ ਹਲੇ। ਉੱਪਰ ਤੇ ਲਟਕ ਕੇ ਕਰਦੇ ਹੋ ਤਾਰਾਂ ਪਾ ਕੇ ਜਿੱਦਾਂ।
ਨਾ ਗਲ ਨੂੰ ਬਾਲ ਵਿੱਚ
ਆ ਚਾਰ ਟੂਟੀਆਂ ਲਿਆ ਕੇ ਦੇ ਦੋ ਉਹਨੂੰ।
ਕਿਹਨੂੰ?
ਐਨੀਆਂ ਟੁੱਟੀਆਂ ਇੱਕ ਲੱਖ ਉੱਪਰ ਵੀ।
ਉੱਪਰ ਭਾਵੇਂ ਸਿੰਪਲ ਉਹ ਰੱਖ ਲਓ, ਦੂਈਆਂ ਮਹਿੰਗੀਆਂ ਨਾ ਲਿਆਓ ਤੇ ਇੱਧਰ ਦੂਈਆਂ ਲਿਆ ਕੇ ਦੇ ਦੋ ਉਹਨੂੰ।
ਆਹ ਤਾਂ ਚਾਲੂ ਕਰ ਦੇਣ ਤੁਹਾਡੇ ਵਾਸਤੇ ਯਾਰ ਬਾਥਰੂਮ।
ਆਹੋ, ਇੱਥੇ ਚਾਲੂ ਕਰ ਦੋ।
ਇਹ ਉਰੀ ਰੱਖਣੇ ਆ, ਭੇਜਣੇ ਹੀ ਨਹੀਂ।
ਬਾਥ ਬਾਥਰੂਮ ਚਾਲੂ ਕਰਾ ਲਾ ਭਾਈ।
ਬਾਕੀ ਦਾ ਚਲੇ ਜਾ, ਬਾਕੀ ਦਾ ਉਰੀ ਆ ਜੀ। ਆ ਟੈਂਟਲਾਂ ਵਾਲੇ ਹੋ ਗਏ।
ਮਿਸਤਰੀ ਦਾ ਹੁਣ ਜਿਹੜਾ ਕੰਮ ਹੈ ਤਾਂ ਹੈਗਾ ਬਰੀਕੀ ਕੰਮ, ਹੁਣ ਉਹਨੂੰ ਲੱਗ ਰਿਹਾ ਟਾਈਮ। ਇਹਨੇ ਮਹੀਨਾ ਲਾਏ ਦੇਣਾ, ਦੇਖ ਲਈ ਹੌਲੀ ਹੌਲੀ।
ਨਹੀਂ।
ਇੱਧਰ ਇਹਨਾਂ ਨੇ ਨਹੀਂ ਜਾਣ ਦੇਣਾ, ਪੁੱਛ ਲੈ ਇਹਨਾਂ ਨੂੰ, ਮਾਲਕਾਂ ਨੂੰ
ਇੱਕ ਮਿੰਟ।
ਕਿ- ਕਿੱਥੇ ਜਾਣਾ?
ਜਾਣ ਦਿੰਦੇ ਨੇ।
ਉਹਦੇ ਪ੍ਰੇਮ ਦੇ ਘਰ ਦਾ ਇਹ ਫਰਸ਼ ਰਹਿੰਦਾ ਥੋੜਾ ਜਿਹਾ, ਇੱਕ ਲਪਾਈ ਕਰਨੀ ਆ ਬਸ ਬਸ।
ਬਾਅਦ ਚਲੀ ਜਾਈਂ। ਹੁਣ ਲਵਾ ਦੇ ਮਹੀਨਾ ਖੰਡ।
ਹਮ, ਇੰਨਾ ਕਿੱਥੇ ਰੁਕਣਾ ਜੀ ਉਹਨਾਂ ਨੇ ਫਿਰ ਪੈਸੇ।
ਲੈ, ਉਹ ਨਹੀਂ ਆਇਆ ਨਾ ਕਰ ਯਾਰ ਮੇਰਾ ਵੀਰ। ਹਾਂ, ਨਹੀਂ ਨਹੀਂ ਜੀਤੇ, ਤੇਰੇ ਬਗੈਰ ਕੰਮ ਨਹੀਂ ਚੱਲਦਾ ਹੈਗਾ ਯਾਰ ਸਾਡਾ।
ਅੱਛਾ।
ਹਾਂ, ਇਹ ਛੁੱਟੀ ਕਰਨ ਨੂੰ ਫਿਰਦਾ, ਭੱਜਣ ਨੂੰ ਫਿਰਦਾ।
ਕਿੱਥੇ ਗਿਆ?
ਉਹ ਉਹਨੂੰ ਕਰ, ਟਾਈਲ ਵਾਲਿਆਂ ਨਾਲ ਕੰਟੈਕਟ ਕਰਵਾ ਦੇ ਦਾ ਸਿੱਧਾ। ਕੰਮ ਦਿਖਾਉਣ ਲਾਇਆ ਤੇ ਉੱਪਰ ਜਾਂਦਾ ਉਹ ਮਸ਼ੀਨ ਚਲਾ ਲੈਂਦਾ, ਥੱਲੇ ਆਉਂਦਾ ਇਹ ਚਲਾ ਲੈਂਦੇ ਆ। ਚਾਚੀ
ਨਹੀਂ ਜਾ।
ਕਾ ਦੇ ਤੇ
ਦੂਜੀ ਮੈਂ ਕਿੰਨੇ ਵਜੇ ਲੈਣੀ ਇਹਨਾਂ ਨੇ?
ਬਾਅਦ ਦੇ ਦੀ, ਇਹ ਮੁੰਡਾ ਭੇਜ ਦੂੰਗਾ, ਇਹਨੂੰ ਕਹਿ ਦੂੰਗਾ ਮੈਂ।
ਅੱਛਾ।
ਜਾਂ ਚਾਹ ਪੀਣੀ ਹੋਈ ਘਰਾਂ ਕਹਿ ਦੀ ਜਾ ਕੇ।
ਓਕੇ ਜੀ।
ਦੱਸ ਦੀ, ਮੈਨੂੰ ਪਤਾ ਨਹੀਂ ਲੱਗਣਾ ਹੈਗਾ।
ਮਿੱਠਾ ਤੇਜ਼ ਪਾਈ ਨੂੰ ਮੈਂ ਪੂਰਾ ਰੱਖ ਕੇ।
ਐਡਾ ਵੀ ਨਾ ਕਰ ਦਿਓ ਤੇਜ਼ ਜੀ।
ਬੇਟਾ ਤੇਜ਼ ਆ ਤਾਂ ਮਿੱਠਾ ਤੇਜ਼ ਤਾਂ।
ਹਾਂ,
ਆ ਹੁਣ ਠੀਕ ਦਾ ਹੀ ਇੰਨਾ ਕੁ ਰੱਖਿਓ ਬਸ,
ਹੁਣ ਠੀਕ ਆ ਜੀ।
ਅੱਛਾ।
ਕੱਲ ਨਹੀਂ ਦਾ ਹੈਗਾ।
ਐਂ ਕਰ, ਚੀਨੀ ਦੀ ਕੌਲੀ ਭਰ ਕੇ ਇੱਥੇ ਲੈ ਕੇ ਰੱਖ ਦੇ,
ਜਿਹਦੀ ਲੋੜ ਆ ਉਹਨੂੰ ਪਾ ਲਓ।
ਉਹਨਾਂ ਆਪਣਾ ਪਾ ਲਿਆ ਕਰਿਓ।
ਗੁੜ ਦਾ ਡੋਲਾ ਰੱਖ ਦਿੰਦੀ ਆ, ਗੁੜ ਘੋਲ ਲੈ ਕਰੂੰਗੀ।
ਹਾਂ,
ਇਹਦਾ ਚੱਕਰ ਹੋਇਆ ਯਾਰ,
ਨਹੀਂ ਟੌਫੀਆਂ ਲਿਆ ਦੇ ਕੇ ਮੂੰਹ 'ਚ ਪਾ ਲਿਆ ਕਰਨਗੇ।
ਉਹ ਤਾਂ ਹੁਣੀ ਖਾ ਕੇ ਹਟੇ ਆ ਜੀ।
ਅੱਛਾ,
ਇਹਦੇ ਚੱਕਰ ਆਏ ਨੇ ਜਿਹੜਾ ਆ ਕਰਦਾ ਨਾ, ਇਹਦੇ ਨਾਲ ਖਰਾਬ ਕਰਦਾ ਇਹਦਾ ਆ ਹਰੇ ਵਾਲਾ ਜ਼ਿਆਦਾ ਚੱਕਰ।
ਹਾਂ।
ਹਾਂ,
ਕਿੰਨੇ ਹੋ ਗਏ? ਇੱਕ ਹੋਰ ਰੱਖਣਾ ਪੈਣਾ।
ਇਹਦੇ ਨਾਲ ਤਾਂ ਬਾਈ ਦੱਸਦੇ ਆ ਵੀ ਅੱਧੇ ਬੰਦੇ ਨੂੰ ਕੈਂਸਰ ਹੋ ਗਿਆ, ਕੈਂਸਰ ਹੋ ਗਿਆ ਇਹ ਗੱਲ ਦਾ।
ਹੈਂ, ਅੱਛਾ ਜੀ।
ਹਾਂਜੀ, ਇੱਕ ਸਿਰਫ ਹੁਣ ਕੰਪਨੀ ਉਹ ਕਰਦੀ ਹੈ, ਸਾਨੂੰ ਵਰਤ ਰਹੇ ਹਾਂ ਅਸੀਂ।
ਨਹੀਂ ਫਿਰ ਤੁਸੀਂ ਐਂ ਕਰੋ ਨਾ, ਇਹ ਜਿਹੜਾ ਇੱਕ ਮਾਸਕ ਜਿਹਾ ਆਉਂਦਾ ਉਹ ਲਾ ਪਾ ਲਿਆ ਕਰੋ ਯਾਰ।
ਮਾਸਕ ਲਾਉਂਦੇ ਆ ਬਾਈ, ਮਾਸਕ ਦੁਬਾਰਾ ਸਾਹ ਨਹੀਂ ਆਉਂਦਾ ਹੈਗਾ ਉਹਦਾ, ਉਹ ਜ਼ਿਆਦਾ ਘੁੱਟਣ ਹੋ ਜਾਂਦੀ ਹੈ ਫਿਰ।
ਨਹੀਂ ਉਹ ਆਉਂਦਾ ਕੁੱਪਾ ਜਿਹਾ ਉਹ ਲਾ। ਉਹ ਨਹੀਂ, ਫਿਰ ਇੰਨਾ ਕੁ ਤਾਂ ਫਿਰ ਤੁਹਾਨੂੰ ਕਰਨਾ ਪੈਣਾ ਯਾਰ। ਜਾਨ ਹੈ ਜਹਾਨ ਹੈ। ਮਿਸਤਰੀ ਕਹਿੰਦਾ ਜਿਹੜਾ ਇਹਦੇ ਵਿੱਚ ਤੇ ਨਾ ਆਹ ਨਿਕਲਦਾ ਹਰਾ ਹਰਾ ਜਿਹਾ,
ਤੂੰ ਯਾਰ ਸਾਰੇ ਰੇਟ ਸੋਚੀ ਦਾ ਰੇਟ ਲਾ ਹੀ ਨਹੀਂ ਪੱਕਾ ਯਾਰ। ਹੁਣ ਜਿਹੜਾ ਆਉਂਦਾ ਫਿਰ ਬੈਕ ਸਾਈਡ ਨੂੰ ਆਈ ਜਾਉਂਗੇ ਯਾਰ ਬਾਈ। ਚੱਲ ਰੱਖ ਬਈ ਰੱਖ।
ਬੜਾ ਰੋਆ ਮੁੰਡੇ 'ਚ ਹੈ।
ਹੁਣ ਬਾਹਰ ਤਾਂ ਜਾਓਗੇ ਜੀ, ਅੰਦਰ ਨਹੀਂ ਆਉਣਾ ਜੀ।
ਠੀਕ ਹੈ ਜੀ, ਲਾ ਦੇ ਲਾ ਦੇ ਲਾ ਹੈ। ਸਾਡੇ ਸਾਡੇ ਘਰ 'ਚ ਸਾਡੀ ਐਂਟਰੀ ਬੰਦ ਕਰਤੀ। ਇੱਕ ਫੋਨ ਕਰਨਾ ਹਲੇ, ਉਹਨਾਂ ਨੇ ਟਾਇਲ ਵਿੱਚ ਦੂਜੀ ਭੇਜੀ ਨਹੀਂ ਯਾਰ, ਮੈਟ ਫਿਨਿਸ਼। उधर आपके साथ लगा कोई उधर का आप भर के लेकर आते हो?
आप पे भर के ले आते।
ठीक है।
ਯਾਰ ਬਜਰੀ ਵੀ ਆ ਜਾਣਾ, ਰੇਤਾ ਵੀ ਆ ਜਾਣਾ, ਬਜਰੀ ਵਾਸਤੇ ਜਗ੍ਹਾ ਬਣਾਉਣੀ ਪੈਣੀ ਹੈ। ਕਿਆ ਕਰਾਂਗੇ? ਇੱਕ ਇੱਦਾਂ ਤਾਂ ਲੈ ਕੇ ਆਉਣਾ ਪੈਣਾ ਹੋਰ। ਪੱਲੀ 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 ਆਹ ਬੇਚੂ ਪਿੱਛੇ ਨਾ ਉਧਰ ਨੂੰ ਕੰਮ ਉਹ ਕਰੇ ਪਿਆ ਇਹਨਾਂ ਨੇ ਤਾਂ। ਚੱਲਦੇ ਉੱਪਰ ਚੱਲਦੇ ਆਂ। ਹਾਂ, ਜਿਹਨਾਂ ਕੋਲੋਂ ਗਿਆ ਸੀ ਨਾ ਮੈਂ ਕੈਨੇਡਾ, ਨਿਹਾਲ ਭਾਈ, ਨਿਹਾਲ ਭਾਈ ਹੁਣੀ ਭੈਣ, ਉਹਨਾਂ ਦੇ ਸਵੇਰੇ ਫੋਨ ਆਇਆ ਤੇ ਕਹਿੰਦਾ ਵੀ ਸਾਡਾ ਫੇਵਰੇਟ ਆਇਆ ਜੀਤਾ ਬਾਈ। ਕਹਿੰਦਾ ਗੁੱਜਰ ਬਾਈ ਦੀ ਜਗ੍ਹਾ ਜੀਤੇ ਬਾਈ ਨੂੰ ਰੱਖ ਲਾ ਮੋਟਰ ਪਰ। ਇਹ ਭਾਈ ਮਨਮੌਜੀ ਇਹ ਇਹਦਾ ਕੁਛ ਨਹੀਂ ਪਤਾ ਹੈਗਾ ਜੀਤੇ ਬਾਈ ਦਾ।
ਕਾ ਬਾਈ ਕਾ ਬਾਜੀ।
ਲੈ ਫੋਨ ਕਿਹਦਾ ਹੁੰਦਾ? ਲੈ ਉੱਪਰ ਦਾ ਕੰਮ ਨਿਬੜ ਗਿਆ ਸਾਰਾ ਇਹਨਾਂ ਦਾ। ਉਹ ਆਸਰੀਆ ਕਿਹੜਾ ਨਿਕਲਿਆ ਹੋਇਆ ਇੱਥੇ?
ਕਹਿੰਦਾ ਛੱਡਿਆ ਤਾਂ ਇਹ ਕਹਿੰਦਾ ਕੋਈ ਬੰਨਣਾ ਨਹੀਂ
ਛੱਡਿਆ ਨੀ ਗਾ, ਫੱਟਾ ਬੰਨਿਆ ਦਾ
ਤੇ ਤਾਰ ਤੂਰ ਪੈ ਜਾਂਦੀ ਉਰੇ ਕੋਈ।
ਅੱਛਾ, ਫੱਟਾ ਹੋ ਗਿਆ।
ਇਹਦਾ ਵੱਢਦਾ ਨਾ
ਵੜਦੇ ਨੇ ਕਟਰ ਕਰਕੇ ਇਹਦਾ ਹੋ ਗਿਆ।
ਠੀਕ ਹੈ। ਆ ਥੱਲੇ ਥੱਲੇ ਵੀ ਸਫਾਈ ਜੀ ਕਰਵਾ ਦਿਓ ਚੰਗੀ ਤਰ੍ਹਾਂ ਹੈ।
ਬਸ ਹੁਣ ਇੱਧਰ ਸਫਾਈ ਕਰਦੇ ਆ ਜਾਣਾ ਹੁਣ।
ਬਸ ਠੀਕ ਹੈ।
ਉਹ ਟੈਨਸ਼ਨ ਨਾ ਲਓ ਹੁਣ।
ਪਹਿਲਾਂ ਇੱਧਰਲਾ ਨਿਬੇੜਨਾ ਆਪਾਂ ਨੇ, ਐਂ ਲੰਘ ਜਾਣਾ ਉਰੇ ਦੇ ਐਂ ਨੂੰ।
ਅੱਛਾ,
ਤੇ ਭਾਵੇਂ ਆਪਣੀ ਆਪ ਪੀਓ ਪੀ ਜੀ ਵਾਲਿਆਂ ਨੂੰ ਬੁਲਾ ਲਿਓ, ਹੇਠਾਂ ਦੇ ਹੋ ਜੂ ਜਾਂ ਵੱਧ ਦੇ ਹੋ ਜੂਗੇ। ਜਿਹੜੀ ਪੁੱਟੀ ਜੀ ਮਾਰਨੀ ਆ।
ਉਹ ਗਿੰਦੂ ਬਿੰਦੂ
ਆ ਟਾਇਰ ਫੜ ਕੇ ਰੱਖਣੀ ਤੇ ਇਹਨੂੰ।
ਕਿੱਧਰ ਗਿਆ? ਕਿਤੇ ਉੱਪਰ ਅੰਦਰ ਅੰਦਰ ਆ? ਅੱਛਾ ਠੀਕ ਹੈ ਠੀਕ ਹੈ ਠੀਕ ਹੈ। ਬਿੰਦੂ ਦੀ ਵੀ ਸਲਾਹ ਲੈ ਲਈ ਮੜੀ ਜੀ।
ਭਾਈ ਕੋਈ ਕੁਰਸੀ ਹੋਰ ਨਹੀਂ ਹੈਗੀ ਜਿੱਕਣਾ ਪਹਿਲੇ ਟੁੱਟੀ ਵੀ ਇੱਕ ਹੋਰ ਹੋਵੇ ਕੁਰਸੀ।
ਕਿਆ ਚੀਜ਼? ਕੁਰਸੀ ਕਿੱਦਾਂ ਟੁੱਟੀ ਹੋਈ?
ਹਾਂ, ਆਹ ਜਿੱਕਣਾ ਪਹਿਲਾਂ ਵਾਲੀ ਟੁੱਟੀ ਵੀ ਆ।
ਤੋੜ ਲਓ ਹੋਰ ਉਸ ਵਾਲੀ ਫਿਰ।
ਲੈ ਤੋੜ ਦੋ ਕਹਿੰਦਾ ਹੋਰ
ਹਾਂ,
ਆਪਾਂ ਨੇ ਖਾਣਾ ਤਾਂ ਉਹਦਾ।
ਵੀ ਟਾਈਮ ਕਰਾਉਣੇ ਵਾਸਤੇ ਉੱਪਰ ਕਹਿੰਦਾ ਇਹ
ਆਹ ਆਹੀ ਰੱਖ ਲੈ, ਅੱਧੀ ਰੱਖ ਲੈ।
ਕਿਹਾ ਤਾਂ ਹੈਗਾ, ਕਹਿੰਦਾ ਟੁੱਟੀ ਹੋਈ ਹੈ ਪੁਰਾਣੀ, ਦੇਖ ਲੈ ਕੋਈ।
ਪੁਰਾਣੀ ਥੱਲੇ ਪਈ ਹੋਣੀ ਕੋਈ ਨਾ ਕੋਈ ਫਿਰ।
ਆਹ ਤਾਂ ਮੈਂ ਚੱਕ ਲਿਆ ਇੱਕ ਥੱਲੇ ਤੋਂ ਹੀ,
ਹਾਂ, ਹੋਰ ਨਹੀਂ ਪਈ ਹੋਰ ਥੱਲੇ ਕੋਈ?
ਹੋਰ ਨਹੀਂ ਹੈ
ਆਹੀ ਰੱਖ ਲੈ, ਚੱਲ ਰੱਖ ਲੈ, ਆਹੀ ਰੱਖ ਲੈ, ਕੋਈ ਨਹੀਂ।
ਤਾਂ ਹੀ ਤਾਂ ਨਹੀਂ ਟੁੱਟੀ।
ਇਹਦਾ ਹੁਣ ਸਾਰਾ ਸੈੱਟ ਹੀ ਨਵਾਂ ਹੋਣਾ। ਇਹ ਚਲੀ ਜਾਣੀ ਮੋਟਰ ਪਰ ਹੁਣ।
ਹਾਂ, ਮੋਟਰ ਪਰ ਗਈਆਂ। ਚਲੋ ਭਾਈ, ਫਿਰ ਤਾਂ ਇਹਦੇ ਕੋਲੇ ਕੰਮ ਸਾਰ।
ਉਹ ਆ ਜਾ ਹੁਣ। ਉਹ ਬਿੰਦੂ ਆ ਕਰਦਾ, ਮੈਨੂੰ ਇਹ ਦੱਸ, ਜਿਹੜਾ ਹੁਣ ਇਹਨੂੰ ਵੀ ਕਰੇ ਦੇ ਉੱਪਰ ਯਾਰ ਰੰਗ ਲਿਆ ਕੇ ਦੇ ਦੇਵਾਂ ਤੈਨੂੰ ਜੇ ਮੈਂ।
ਹਾਂਜੀ। ਅੱਛਾ, ਰਹਿਣ ਦੋ ਰੰਗ ਨੂੰ ਜੀ।
ਹਾਂ, ਬਾਦਰ ਜਰ ਪੈ ਰਹੀ ਹੈ ਇਹਨੂੰ ਯਾਰ।
ਅੱਛਾ ਅੱਛਾ, ਪ੍ਰਾਈਮਰ ਲਿਆ ਦਿਓ ਜੀ।
ਹੈਂ, ਪ੍ਰਾਈਮਰ ਮਾਰਨਾ ਪਹਿਲਾਂ ਇਹਨੂੰ?
ਪ੍ਰਾਈਮਰ ਲਿਆ ਦਿਓ ਜੀ। ਹਾਂਜੀ, ਪ੍ਰਾਈਮਰ ਵਧੀਆ।
ਪ੍ਰਾਈਮਰ ਵੱਜਿਆ ਸਿੱਧੇ ਰੰਗੇ ਕਰਦੇ।
ਠੀਕ ਹੈ ਜੀ, ਲਿਆ ਦਿਓ ਜੀ ਫਿਰ।
ਹੈਂ, ਕਿੰਨੇ ਡੱਬੇ ਲਿਆਵਾਂ?
ਲਿਆ ਦਿਓ ਜੀ। ਚਾਰ ਲੀਟਰ ਲਿਆ ਜੀ।
ਚਾਰ ਲੀਟਰ। ਕਿਹੜਾ ਰੰਗ ਲਿਆ ਦੇਵਾਂ ਇਹਨੂੰ?
ਗ੍ਰੇ ਲਿਆਉਣਾ ਗ੍ਰੇ ਲਿਆ ਲਿਆਉਣਾ, ਕਾਲਾ ਲਿਆਉਣਾ ਕਾਲਾ ਲਿਆ ਲਿਓ, ਬਰਾਊਨ ਕਾਫੀ।
ਮੈਂ ਨਾ ਕਹਿੰਦਾ ਜਿਹੜੀ ਆ ਟਾਇਲ ਪਈ ਨਾ ਇੱਥੇ, ਆਹ ਇਹ ਤੈਨੂੰ ਲਿਆ ਕੇ ਦੇਵਾਂ ਪਹਿਲਾਂ ਅੱਜ, ਹਨਾ। ਜਿਹੜੀ ਟਾਇਲ ਲਿਆਂਦੀ ਨੀ, ਉਹਦੇ ਨਾਲ ਦਾ ਲੈ ਕੇ ਆਵਾਂ ਰੰਗ ਯਾਰ।
ਫੋਟੋ ਖਿੱਚ ਲਈ ਜੀ।
ਆਹ ਆ ਜਿਹੜੀ ਆ ਪਈ ਟਾਇਲ, ਇਹਨਾਂ ਗ੍ਰੇ ਜਿਹਾ ਲਿਆਵਾਂ ਹਨਾ।
ਆਈ। ਅੱਛਾ ਜੀ। ਹਾਂਜੀ। ਗ੍ਰੇ ਦੋ ਤਰ੍ਹਾਂ ਦੇ ਆਉਂਦੇ ਆ ਜੀ।
ਹਾਂ
ਇੱਕ ਇੱਕ ਕੱਲਾ ਗ੍ਰੇ ਆਉਂਦਾ ਜੀ, ਇੱਕ ਬੱਸ ਗ੍ਰੇ ਆਉਂਦਾ, ਇੱਕ ਸਮੋਕ ਗ੍ਰੇ ਆਉਂਦਾ।
ਹਾਂ ਹਾਂ, ਬਾਕੀ ਸਭ ਦੇ ਕਾਲੇ ਕਾਲੇ ਜਿਹੇ ਕਰੇ ਹੋਏ ਸਾਰੇ, ਮੈਂ ਦੇਖਦਾ ਇੱਥੇ।
ਜਿਹੜਾ ਮੈਂ ਦਿਖਾਇਆ ਤਾਂ ਕਲਰ ਉਹ ਠੀਕ ਨਹੀਂ ਜੀ?
ਕਿਹੜਾ ਦਿਖਾਈ ਦਾ? ਫੋਟੋ 'ਚ ਦਿਖਾ। ਤੇਰਾ ਵੀ ਦੇਖ ਲੈਂਦੇ ਕਿਹੜਾ ਕਲਰ ਆ। ਇੱਥੇ ਤਾਂ ਥੱਲੇ ਦੇਖ ਚੱਕਰ ਜਿਹੇ ਆਉਂਦੇ ਯਾਰ। ਆਹ ਨਹੀਂ ਯਾਰ, ਇਹ ਨਹੀਂ ਕਰਾਉਣਾ ਆਪਾਂ ਨੇ।
ਅੱਛਾ ਜੀ। ਚਲੋ ਗ੍ਰੇ ਲਿਆ ਜੀ ਫਿਰ, ਬਲੈਕ ਕਲਰ ਦਾ ਵਾਈਟ ਦਾ ਕੰਬੀਨੇਸ਼ਨ। ਠੀਕ ਹੈ ਜੀ।
ਗ੍ਰੇ ਲਿਆ, ਗ੍ਰੇ ਵਾਈਟ, ਗ੍ਰੇ ਵਧੀਆ ਲੱਗੂਗਾ।
ਲਿਆ ਦਿਓ ਜੀ ਫਿਰ। ਇੱਕ ਪੁੱਟੀ ਦਾ ਬੈਗ ਲੈ ਕੇ ਆਉਂਗੇ ਜੀ ਘੰਟੇ ਤੱਕ।
ਹੈਂ,
ਦੋ ਘੰਟੇ ਤੱਕ ਪੁੱਟੀ ਦਾ ਬੈਗ ਲੈ ਕੇ ਆਉਂਗੇ ਜੀ।
ਪੁੱਟੀ ਤੈਨੂੰ ਲੈ ਆਵਾਂ ਫਿਰ ਉਹ ਨਾ
ਹਾਂਜੀ।
ਗ੍ਰੇ ਕਲਰ ਚਾਰ ਕਿਲੋ।
ਹਾਂਜੀ।
ਇੱਧਰ ਬਾਹਰ ਵੀ ਕਰਨਾ।
ਹਾਂਜੀ, ਇਹ ਵੀ ਕਰ ਦਾਂਗੇ।
ਹਾਂ
ਤੇ ਇੱਕ ਦੋ, ਚਲੋ ਮੈਨੂੰ ਫੋਨ ਕਰ ਲਿਓ, ਫਿਰ ਮੈਂ ਤੁਹਾਨੂੰ ਦੱਸ ਦੂੰਗਾ ਜੀ।
ਹੋ ਹੈਂ,
ਰੂਲਰ ਇੱਕ ਰੂਲਰ, ਦੋ ਬੂਟਸ, ਤਾਰਪੀਨ ਟੇਪ।
ਚੱਲ ਮੈਂ ਤੈਨੂੰ ਉੱਥੇ ਫਿਰ ਫੋਨ ਕਰਦਾ ਮੈਂ ਜਾ ਕੇ।
ਹਾਂਜੀ।
ਫਿਰ ਗੇੜਾ ਨਾ ਮਰਾਈ, ਪਹਿਲਾਂ ਲਿਖ ਦੇ ਯਾਰ, ਫਿਰ ਕਿਤੇ ਆਹ ਚਾਹੀਦਾ ਉਹ ਚਾਹੀਦਾ, ਫਿਰ ਤੈਨੂੰ ਜਾਣਾ ਪੈਣਾ।
ਠੀਕ ਹੈ ਜੀ, ਕਾਪੀ ਬੰਦ ਲਿਆ।
ਹਾਂ ਚੱਲ ਇਹਨਾਂ ਦੇ ਵੀ ਟਾਇਰ ਚੱਲੇ ਗਿਆ ਮੈਂ ਇੱਕ ਨਾਲ ਹੀ ਜਾ ਆਉਂਦਾ ਰੋਪੜ ਯਾਰ, ਮੈਂ ਕੰਮ ਨਿਬੇੜਾ ਹੈ।
ਉਹ ਖੋਲੀ ਮਾੜਾ ਜਿਹਾ ਬੁੱਗੇ, ਉਹ ਛੋਟੇ ਖੋਲੀ ਮਾੜਾ ਜਿਹਾ। ਉਹ ਤੁਹਾਡਾ ਕਾ ਸਮਾਨ ਆਉਣਾ ਰੋਪੜ ਤੇ?
ਬਾਈ ਸਾਡਾ ਜੀ, ਸਾਡਾ
ਤੁਹਾਡਾ ਕਾ ਸਮਾਨ ਆਉਣਾ ਕਿ ਲੈ ਆਏ ਤੇ ਜਿਹੜਾ ਰੂਲਰ ਜਿਹਾ ਕਹਿੰਦੇ ਕੱਲ ਸਰਤਾ?
ਦਸ ਤਾਂ ਚੱਲ ਰਿਹਾ।
ਠੀਕ ਹੈ।
ਸਾਡਾ ਸਮਾਨ ਹੁਣ ਬਾਅਦ ਚ ਲਿਆਉਂਗਾ ਇਕੱਠਾ ਹੀ।
ਕਿ ਮੈਂ ਰੋਪੜ ਜਾਣਾ, ਰੰਗ ਲੈ ਕੇ ਆਉਣਾ ਤੇ
ਸਹੀ।
ਲੈ ਆਵਾਂ, ਲਿਆ ਦੇਵਾਂ ਫਿਰ।
ਲੈ
ਉਹ ਯਾਰ ਇੱਕ ਮੇਰੀ ਗੱਲ ਹੋਰ ਸੁਣ ਆ, ਉੱਧਰ ਆ।
ਹਾਂਜੀ।
ਜਿਹੜੀ ਆਹ ਸਲਾਈਡ ਡੋਰ ਲਾਈ ਹੈ ਯਾਰ, ਮੋਟੀ ਜ਼ਿਆਦਾ ਮੋਟੀ ਲੱਗੀ, ਇਹਦੇ ਨਾਲ ਨਹੀਂ ਲੱਗ ਸਕਦੀ ਸੀ?
ਨਹੀਂ ਜੀ,
ਹੈਂ, ਇਹੀ ਲੱਗਣੀ ਜਿੱਥੇ ਹੈਂ।
ਸਲੈਡਰ ਤਾਂ ਇਹੀ ਲੱਗਦੇ ਆ, ਇਹ ਵੀ ਹਜੇ ਥੋੜ੍ਹੇ ਜਿਹੇ ਹੋਰ ਮੋਟੇ ਹੋ ਜਾਂਦੇ ਆ।
ਅੱਛਾ,
ਹਾਂਜੀ, ਉਹ ਲਈ ਪੈਂਤੀ ਚਾਲੀ ਪਲਾਈ ਪੀਸ।
ਹਲੇ ਹੋਰ ਪਲ- ਪਲਾਈ ਲੱਗਣੀ ਇਹਦੇ ਉੱਪਰ?
ਮੰਨ ਲਓ ਆਪਾਂ ਨਾ ਅਗਰ ਇਹਦੇ ਪਰ ਨਾ ਇਹ ਟੀਕ ਪਲਾਈ ਲਾਉਂਦੇ ਆ, ਟੀਕ ਪਲਾਈ ਲੱਗਦੀ ਹੈ ਨਾ, ਫਿਰ ਇਹਦੀ ਮੋਟਾਈ ਥੋੜ੍ਹੀ ਜਿਹੀ ਹੋਰ ਵੱਧ ਜਾਂਦੀ ਆ।
ਹਾਂ ਹਾਂ। ਅੱਛਾ।
ਸਲਾਈਡਰ ਜਿੰਨੇ ਵੀ ਬਣਦੇ ਆ ਥੋੜ੍ਹੇ ਮੋਟੇ ਹੁੰਦੇ ਆ।
ਲੈ ਬਾਈ।
ਅੱਛਾ, ਆਹ ਲੱਗਣੀ ਇਹਦੇ ਉੱਪਰ ਹਲੇ।
ਇਹ ਮੰਨ ਲਓ ਇਹ ਤਾਂ ਥੋੜ੍ਹੀ ਜ਼ਿਆਦਾ ਹੋ ਗਈ, ਇਹਦੇ ਨਾਲ ਨਾ ਪਤਲੀ ਹੁੰਦੀ ਹੋ ਜਾਂਦੀ ਹੈ ਥੋੜ੍ਹੀ ਜਿਹੀ।
ਹਾਂ।
ਇਹ ਮੰਨ ਲਓ ਫਿਲਹਾਲ ਇੰਨਾ ਮੋਟਾ ਪੱਲਾ ਹੋ ਜਾਂਦਾ।
ਅੱਛਾ, ਇੰਨਾ ਪੱਲਾ ਮੋਟਾ ਹੋ ਜਾਣਾ ਇਹ।
ਹਾਂਜੀ, ਇਹਦੇ ਨਾਲੋਂ ਜਾਣੀ ਕਿ ਮੰਨ ਲਓ ਸੂਤ ਘੱਟ ਜਾਂਦਾ ਇੱਕ ਇਹ।
ਅੱਛਾ। ਹੂੰ ਹੂੰ ਹੂੰ। ਤਾਂ ਟਾਇਰਾਂ ਟੂਰਾਂ ਤਾਂ ਨਹੀਂ ਖਰਾਬ ਕਰੂਗਾ ਇਹ?
ਨਹੀਂ ਨਹੀਂ ਨਹੀਂ, ਇਹ ਜਿੰਨਾ ਹੈਵੀ ਹੋਊਗਾ ਉਨਾ ਵਧੀਆ ਚੱਲਦਾ।
ਹੈਂ, ਵਜਨ ਜ਼ਿਆਦਾ ਨਹੀਂ ਹੋਊ? ਅੱਛਾ।
ਜਿਵੇਂ ਆਪਾਂ ਘਰ ਦੇ ਵਿੱਚ ਲੋਹੇ ਵਾਲਾ ਗੇਟ ਲਾਉਂਦੇ ਆ, ਸਲਾਈਡਰ ਕਰਦੇ ਆ, ਕਿੰਨਾ ਵੇਟ ਹੋ ਜਾਂਦਾ ਜੀ।
ਹਾਂ ਹਾਂ। ਸਾਡੇ ਘਰ ਦੇ ਕਹਿੰਦੇ ਸੀ ਮੈਡਮ ਵੀ ਇਸ ਕਹਿੰਦੀ ਮੋਟਾ ਨਹੀਂ ਲਾ ਦੇਣਾ ਨੇ।
ਨਹੀਂ, ਮੈਂ ਹਾਂ ਤੁਹਾਨੂੰ ਸਮਝਾਇਆ ਤਾਂ ਮੈਂ ਅਗਰ ਆਪਾਂ ਦੂਸਰੇ ਬੋਰਡ ਲਾਉਂਦੇ ਆ ਨਾ, ਉਹ ਆਪਣੇ ਦੂਏ ਕਬਜ਼ੇ ਨਾਲ
ਅੱਛਾ, ਉਹਨਾਂ ਨੇ ਵੀ ਉਹਨਾਂ ਨੇ ਹਾਂ ਹਾਂ। ਉਹ ਹਿੱਲੀ ਹਿੱਲ ਝੋਲ ਜਿਹੀ ਵੀ ਜ਼ਿਆਦਾ ਮਾਰਦੇ ਉਹ।
ਉਹ ਫਿਰ ਦੂਸਰੇ ਖੁੱਲਦੇ ਹੋ ਜਾਂਦੇ ਆ ਟੱਕਰ ਟੱਕਰ।
ਅੱਛਾ, ਠੀਕ ਹੈ ਠੀਕ ਹੈ ਠੀਕ। ਚੱਲ ਸਹੀ ਹੈ। ਅਬ ਕੋਈ ਕੱਢੀ ਜਾਇਆ ਕਰ ਵਿੱਚ ਤਾਂ ਵਿੱਚ ਨਹੀਂ, ਟਾਇਰ ਖਰਾਬ ਕਰਨਗੇ ਇਹ।
ਇਹ ਸਫਾਈ ਹੋਊਗੀ ਨਹੀਂ ਫਿਰ ਗਾਰੀ ਸਾਰੀ ਉਹ।
ਟਾਇਰ 'ਚ ਚੜ੍ਹਦੇ ਨਾ।
ਨਾ ਨਾ, ਹਜੇ ਤਾਂ ਚੈਨਲ ਵੀ ਖੋਲ੍ਹਣੇ ਆ ਦੁਬਾਰਾ, ਇਹ ਖੁੱਲ੍ਹ ਕੇ ਝਾੜਨਾ ਇੱਥੇ ਸਾਰਾ, ਇੱਥੇ ਸਰਮਾਇਕਾ ਲੱਗਣਾ ਇਹ ਚੀਜ਼ ਨੂੰ ਸਾਰੀ।
ਅੱਛਾ। ਅੱਛਾ, ਸਰਮਾਇਕਾ ਲੱਗੂ ਫਿਰ।
ਹਾਂ, ਤਾਂ ਕਿ ਜਿਹੜੀ ਇਹ ਚੀਜ਼ ਦਿਖ ਰਹੀ ਹੈ ਨਾ, ਤੇ ਸਰਮਾਇਕਾ ਨਹੀਂ ਲੈਣਾ।
ਸਰਮਾਇਕੇ ਨੇ ਹੂੰ, ਸਰਮਾਇਕੇ ਨੇ ਟਾਈਮ ਲੈਣਾ ਹੁਣ ਤੁਹਾਡਾ ਫਿਰ।
ਜਿੱਦਾਂ ਮੰਨ ਲਓ ਇਹ ਆਪਣਾ ਪ੍ਰੋਪਰ ਦਿਖ ਰਿਹਾ ਨਾ, ਇੱਦਾਂ ਹੀ ਫਿਰ ਸਾਰੇ ਕੋਲ ਸਰਮਾਇਕਾ ਲੱਗ ਜੂਗਾ, ਸਾਰਾ ਪ੍ਰੋਪਰ ਦਿਖੂਗਾ ਸਰਮਾਇਕੇ ਨਾਲ।
ਹਾਂ ਹਾਂ ਹਾਂ। ਠੀਕ ਹੈ ਠੀਕ ਹੈ।
ਐਕਚੁਅਲੀ ਕਰੋ।
ਹੋਰ ਕਿੰਨੇ ਕੁ ਦਿਨ ਲੱਗ ਜਾਣੇ ਆ ਕਮਰੇ ਪਰ ਇੱਧਰ ਵਿਦ ਬੈੱਡ ਟੀਵੀ?
ਅਰੇ ਮੰਨ ਲਓ ਅੱਜ ਇਹਦੇ ਫਿਲਹਾਲ ਅਸੀਂ ਬੈੱਡ ਠੋਕ ਦੇਣੀ, ਬੈੱਡ ਠੋਕ ਦੇਣੇ ਅੱਜ।
ਹੈਂ, ਬੈੱਡ ਠੋਕ ਦੇਣੇ? ਅੱਛਾ।
ਹਾਂਜੀ, ਬੈੱਡ ਕੰਪਲੀਟ ਹੋ ਜੂਗੇ ਠੋਕ ਕੇ, ਢੋ ਬਣਾ ਦੇਣੀ ਆ, ਸਰਮਾਇਕੇ ਦਾ ਕੰਮ ਰਹਿ ਜੂਗਾ।
ਹਾਂ ਹਾਂ।
ਉਸ ਤੋਂ ਬਾਅਦ ਐਲ ਸੀ ਡੀ ਪਾ ਲੈਣੀ ਆ।
ਸਰਮਾਇਕੇ ਦਾ ਇਕੱਠਾ ਕਰਨਾ ਕੰਮ ਕਿ ਨਾਲੇ ਨਾਲ?
ਇਕੱਠਾ ਪਾਉਣਾ ਜੀ ਸਾਰਾ ਇਕੱਠਾ ਇਕੱਠਾ।
ਹੈਂ, ਇਕੱਠਾ ਚੱਕੂਗਾ ਸਰਮਾਇਕਾ ਹੁਣ ਇੱਥੇ ਤੇ ਪਾ ਕੇ ਛੱਡ ਦੇਣਾ।
ਹਾਂ,
ਯਾਰ ਮੈਂ ਕਹਿੰਦਾ ਇਹਨੂੰ ਕੰਮ ਜੇ ਤਿਆਰ ਕਰ ਦੇਵੇਂ ਯਾਰ।
ਮੰਨ ਲਓ ਅਸੀਂ ਇਹ ਬੈੱਡ ਤਿਆਰ ਕਰ ਦੇਣੇ ਅੱਜ, ਅੱਜ ਅੱਜ ਬੈੱਡ ਠੋਕ ਦੇਣੇ ਆ, ਇਹ ਬੈੱਡ ਠੋਕ ਕੇ ਰੱਖ ਲੈਣੇ ਆ ਇੱਦਾਂ ਹੀ।
ਹਾਂ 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 ਹਾਂ।
ਉਸ ਤੋਂ ਬਾਅਦ ਐਲ ਸੀ ਡੀ ਤਿਆਰ ਕਰ ਲੈਣੀ ਆ, ਐਲ ਸੀ ਡੀ ਤਿਆਰ ਕਰਕੇ ਇਹਨੂੰ ਠੋਕ ਕੇ ਖੜ੍ਹੀ ਕਰ ਲੈਣੀ ਆ।
ਠੀਕ ਹੈ। ਹਾਂ। ਹੂੰ ਹੂੰ ਹੂੰ।
ਉਸ ਤੋਂ ਬਾਅਦ ਫਿਰ ਸਰਮਾਇਕੇ ਦਾ ਕੰਮ ਛੇੜ ਲੈਣਾ, ਵਿੱਚੇ ਕਪਬੋਰਡ ਦਾ, ਵਿੱਚੇ ਬੈੱਡ ਦਾ ਸਰਮਾਇਕਾ, ਵਿੱਚੇ ਇਹ ਕਮਰਾ ਤਿਆਰ ਕਰਕੇ ਫਿਰ ਅਸੀਂ ਸਾਈਡ ਨਿਕਲਾਂਗੇ।
ਅੱਛਾ, ਤੇ ਜਿਹੜੇ ਇਹ ਕਮਰਾ ਇਹ ਕਮਰਾ ਤਿਆਰ ਕਰਕੇ ਨਿਕਲੂ। ਠੀਕ ਹੈ। ਤੇ ਆਹ ਇਹਦਾ ਆਪਾਂ ਡਿਜ਼ਾਈਨ ਬਣਾਤਾ ਉਹਦਾ ਐਲ ਈ ਡੀ ਹੈ।
ਹਾਂਜੀ,
ਬਸ ਠੀਕ ਹੈ।
ਬੈੱਡ ਦਾ?
ਬੈੱਡ ਦਾ ਹੋਇਆ ਵਾ, ਫੋਟੋ ਭੇਜੀ ਵੀ ਆ ਉਹਦੀ।
ਅੱਛਾ।
ਇਹ ਹੇਠਾਂ ਤਿੰਨ ਡਰਾਅ ਹੋ ਜਾਣੇ ਆ, ਇਹ ਖਾਨੇ ਉੱਪਰ ਨੇ ਸਾਡੇ।
ਹਾਂ ਹਾਂ।
ਇਹ ਲੂਵਰਿੰਗ ਆ ਗਈ ਜੀ, ਇਹ ਪੈਨਲ ਆ ਜਾਣਾ।
ਹਾਂ ਹਾਂ। ਠੀਕ ਹੈ, ਠੀਕ ਹੈ, ਚੱਲ ਵਧੀਆ। ਉਸਤਾਦ ਅੱਜ ਛੁੱਟੀ ਕਰ ਗਿਆ ਹੈ?
ਉਸਤਾਦ ਨੇ ਛੁੱਟੀ ਕਰਾਈ ਸੀ, ਮੁੰਡੇ ਦਾ ਹਸਪਤਾਲ ਗਿਆ ਵਾ ਜਿਹੜਾ।
ਤਾਂ ਹੀ ਮੁੰਡੇ ਦਾ ਜੀ ਨਹੀਂ ਲੱਗ ਰਿਹਾ ਅੱਜ। ਹੈਂ?
ਨਹੀਂ, ਆਪਾਂ ਨੂੰ ਜੀ ਕੋਈ ਚੱਕਰ ਨਹੀਂ ਜੀ, ਆਪਾਂ ਇਕੱਲੇ ਕਰਕੇ ਖੁਸ਼ ਨਹੀਂ।
ਇਹ- ਇਹਦਾ ਇਹਦਾ ਜੀ ਨਹੀਂ ਲੱਗ ਰਿਹਾ ਹੈਗਾ।
ਹਾਂ, ਅੱਜ ਮੁੰਡੇ ਦਾ ਜੀ ਨਹੀਂ ਲੱਗਦਾ।
ਇਹ ਫੋਟੋ ਕੱਢ ਕੱਢ ਕੇ ਦੇਖੀ ਜਾ ਰਿਹਾ ਉਹਦੀਆਂ।
ਆਪਾਂ ਆਪਾਂ ਇਕੱਲੇ ਕਰਕੇ ਖੁਸ਼।
ਇੱਕ ਸਾਡਾ ਉਸਤਾਦ ਛੁੱਟੀ ਕਰ ਗਿਆ। ਚੱਲ ਮੈਂ ਵੀ ਚੱਕਾਂ ਯਾਰ, ਸਮਾਨ ਲੈ ਕੇ ਆਵਾਂ, ਪੁੱਟੀ ਆਊਗੀ ਥੋੜੀ ਜਿਹੀ, ਇਹ ਵੀ ਲੈ ਕੇ ਆਵਾਂ ਸਮਾਨ ਜਾ ਕੇ। ਗੱਡੀ 'ਚ ਲਈਏ ਚਾਬੀ ਤੇ ਚੱਲੀਏ ਰੋਪੜ। ਧੰਨਵਾਦ ਜੀ ਅੱਜ ਦਾ ਲਾਈਵ ਵੀਡੀਓ ਦੇਖਣ ਵਾਸਤੇ। ਮਿਲਦੇ ਆ ਫਿਰ ਅਗਲੇ ਕੱਲ੍ਹ ਵਾਲੇ ਲਾਈਵ 'ਚ।